ਜਦੋਂ ਸਰਕਾਰ ਨੂੰ ਵਕਤ ਪੈ ਗਿਆ, ਲੀਡਰਾਂ ਨੂੰ ਵਕਤ ਪੈ ਗਿਆ, ਜੱਜ ਸਾਹਿਬ ਉਹਨਾਂ ਦੇ ਬੱਚੇ ਇਸ ਚੀਜ਼ 'ਚ ਵੜ ਗਏ, ਤਾਂ ਇਹਨਾਂ ਨੇ ਉਸ ਚੀਜ਼ ਦਾ ਕਾਨੂੰਨ ਪਾਸ ਕਰਾਇਆ ਵੀ 10 ਸੀਸੀਆਂ 'ਚ 10 ਸਾਲ ਸਜ਼ਾ।
ਹੂੰ ਹੂੰ ਅੱਛਾ।
500 ਦਾ ਨੋਟ ਲੈ ਕੇ ਬਾਜ਼ਾਰ 'ਚ ਚਲੇ ਜਾਓ, 50 ਰੁਪਈਆਂ ਦੀ ਤਰ੍ਹਾਂ ਖਤਮ ਹੋ ਜਾਂਦਾ।
ਹੂੰ ਬਿਲਕੁਲ।
ਦੀ ਬਾਂਹ ਕਿਹਨੇ ਫੜਨੀ ਆ? ਸੈਂਟਰ ਤਾਂ ਸਾਡੇ ਪਹਿਲਾਂ ਹੀ ਉਲਟਾ।
ਲਿਸ਼ਕਾਰਾ ਟੀਵੀ ਦੇਖਣ ਵਾਲੇ ਸਾਰੇ ਵੀਰਾਂ ਦਾ ਧੰਨਵਾਦ। ਅੱਜ ਆਪਣੇ ਨਾਲ ਸਟੂਡੀਓ ਦੇ ਵਿੱਚ ਤੇਜਾ ਭਲਵਾਨ ਉਹ ਪਹੁੰਚਿਆ, ਜੋ ਕਿ ਸਮਾਜ ਦੇ ਵਿੱਚ ਕਾਫੀ ਵਿਚਰਦਾ ਤੇ ਕਾਫੀ ਨੌਲੇਜ ਰੱਖਦਾ। ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਪਰਵਾਸੀ vs ਪੰਜਾਬ ਕਾਫੀ ਰੌਲਾ ਚੱਲ ਰਿਹਾ। ਇਹਦੇ ਆਪਾਂ ਰਿਗਾਰਡਿੰਗ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਇਹਨਾਂ ਦੀ ਜਿਹੜੀ ਨੌਲੇਜ ਹੈ, ਤਜਰਬਾ ਉਹ ਕਾਫੀ ਜ਼ਿਆਦਾ। ਪਹਿਲਾਂ ਤਾਂ ਆਪਾਂ ਇਹਨਾਂ ਦਾ ਸਵਾਗਤ ਕਰ ਲਈਏ। ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ। ਧੰਨਵਾਦ ਸ਼ਰਮਾ ਜੀ, ਬਹੁਤ ਬਹੁਤ ਧੰਨਵਾਦ।
ਤੇਜਾ ਜੀ, ਪਹਿਲਾਂ ਤਾਂ ਆਪਾਂ ਗੱਲ ਇੱਥੋਂ ਹੀ ਸ਼ੁਰੂਆਤ ਕਰਾਂਗੇ ਕਿ ਪਹਿਲਾਂ ਵੀ ਮੈਂ ਕਹਿ ਚੁੱਕਾ ਕਿ ਪੰਜਾਬ vs ਪਰਵਾਸੀ, ਜਿਹੜਾ ਇਹ ਹੁਣ ਮਾਹੌਲ ਬਣ ਚੁੱਕਿਆ, ਇਹ ਪੰਜਾਬ vs ਪਰਵਾਸੀ ਬਣ ਚੁੱਕਿਆ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਸ਼ਰਮਾ ਜੀ, ਜਿਹੜਾ ਅੱਜ ਦਾ ਮਾਹੌਲ, ਇਹ ਜਾਂ ਤਾਂ ਏਜੰਸੀਆਂ ਬਣਾਉਂਦੀਆਂ ਤੇ ਜਾਂ ਜਾਤੀਵਾਦ ਬਣਾਉਂਦਾ।
ਹੂੰ ਹੂੰ
ਇੰਡੀਆ ਜਾਂ ਭਾਰਤ ਇਹ ਇੱਕ ਹੀ ਹੈ, ਇਹਦੇ 'ਚ ਕੋਈ ਜਾਤੀਵਾਦ ਵਾਲਾ ਤਾਂ ਮਸਲਾ ਹੀ ਨਹੀਂ।
ਜੀ।
ਦੇਖੋ, ਇਹਦੇ ਵਿੱਚ ਸਰਕਾਰਾਂ ਦੀ ਜ਼ਰੂਰ ਦਖਲਅੰਦਾਜ਼ੀ ਹੈ, ਸਰਕਾਰਾਂ ਦੀ ਜ਼ਰੂਰ ਨਾਕਾਮੀ ਹੈ।
ਹੂੰ
ਜੇ ਪੰਜਾਬ ਦੇ ਲੋਕ J&K 'ਚ ਜ਼ਮੀਨ ਨਹੀਂ ਲੈ ਸਕਦੇ, ਹਿਮਾਚਲ 'ਚ ਜਾ ਕੇ ਨਹੀਂ ਲੈ ਸਕਦੇ, ਰਾਜਸਥਾਨ 'ਚ ਅਸੀਂ ਜ਼ਮੀਨ ਨਹੀਂ ਲੈ ਸਕਦੇ, ਤਾਂ ਇਹ ਵੀ ਅਧਿਕਾਰ ਨਹੀਂ ਵੀ ਸਾਡੇ ਕੋਈ ਵੀ ਆ ਕੇ ਇੱਥੇ ਹੱਕ ਜਮਾਵੇ।
ਹੂੰ ਹੂੰ
ਜਿਹਨੂੰ ਮਰਜ਼ੀ ਕੋਈ ਬੰਦਾ ਪ੍ਰਾਪਰਟੀ ਖਰੀਦੇ, ਕੋਠੀ ਖਰੀਦੇ, ਘਰ ਬਣਾਵੇ, ਤਾਂ ਕੋਈ ਰੋਕ ਟੋਕ ਨਹੀਂ, ਕਿਉਂਕਿ ਪੰਜਾਬ ਦੀ ਜਿਹੜੀ ਜ਼ਮੀਨ ਆ ਉਹ ਪਹਿਲਾਂ ਹੀ ਬਹੁਤ ਘਟ ਚੁੱਕੀ ਹੈ।
ਹੂੰ ਹੂੰ ਬਿਲਕੁਲ।
ਦੂਜਾ ਨੰਬਰ ਸ਼ਰਮਾ ਜੀ, ਜਿਹੜੇ ਪ੍ਰਵਾਸੀ ਹੈ ਨਾ,
ਹੂੰ
ਤੇ ਅਸੀਂ ਵੀ ਪ੍ਰਵਾਸੀ ਹਾਂ, ਜਿੰਨੇ ਕੁ ਸਾਡੇ ਲੋਕ ਪੰਜਾਬ 'ਚ ਵੱਸਦੇ ਹੈ, ਹੋ ਸਕਦਾ ਇਹ ਤੋਂ ਵੱਧ ਲੋਕ ਸਾਡੇ ਵਿਦੇਸ਼ਾਂ 'ਚ ਹੋਣ।
ਹੂੰ ਜੀ ਬਿਲਕੁਲ।
ਕੈਨੇਡਾ 'ਚ ਬੈਠੇ ਆ, ਅਮਰੀਕਾ 'ਚ ਬੈਠੇ ਆ, ਇੰਗਲੈਂਡ 'ਚ ਬੈਠੇ ਆ, ਆਸਟ੍ਰੇਲੀਆ 'ਚ ਬੈਠੇ ਆ।
ਹੂੰ ਹੂੰ
ਤੇ ਤੀਜਾ ਨੰਬਰ ਸ਼ਰਮਾ ਜੀ, ਪਟਨਾ ਸਾਹਿਬ ਦੇ ਵਿੱਚ ਸਾਡਾ ਬਹੁਤ ਵੱਡਾ ਧਾਰਮਿਕ ਸਥਾਨ ਹੈ।
ਹੂੰ
ਮੈਂ ਉੱਥੇ ਗਿਆ, ਚਾਰ ਚੁਫੇਰੇ ਉੱਥੇ ਬਿਹਾਰੀ ਲੋਕ ਹੀ ਹੈ।
ਬਿਲਕੁਲ। ਹੂੰ
ਗੁਰੂ ਘਰ ਦੇ ਵਿੱਚ ਵੀ ਕੁਛ ਕੁ ਬਿਹਾਰੀ ਹੈ ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਉਹ ਲੋਕ ਰਹਿੰਦੇ ਆ।
ਹੂੰ
ਜੇ ਅਸੀਂ ਇਹੋ ਜਿਹੇ ਮਤੇ ਪਾਵਾਂਗੇ, ਇਹੋ ਜਿਹਾ ਕੁਛ ਕਰਾਂਗੇ, ਤੇ ਕੱਲ੍ਹ ਨੂੰ ਸਾਡੇ ਵੀ ਉੱਥੇ ਭਰਾਵਾਂ ਨੂੰ ਨੌਬਤ ਆ ਸਕਦੀ, ਕਿਉਂਕਿ ਸਾਡੀ ਜਿਹੜੀ ਹੋਂਦ ਬਹੁਤ ਘੱਟ ਹੈ, ਸਾਡੀ ਪੈਦਾਵਾਰ ਬਹੁਤ ਘੱਟ ਹੈ, ਸਾਡੀ ਆਬਾਦੀ ਬਹੁਤ ਘੱਟ ਹੈ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ।
ਕਿਉਂਕਿ ਜਾਤੀਵਾਦ ਦੇ ਮਸਲੇ ਨਾ ਬਣਾਏ ਜਾਣ ਸ਼ਰਮਾ ਜੀ।
ਹੂੰ
ਕੀ ਸਾਡੇ Punjabi ਲੋਕ ਅਪਰਾਧ ਨਹੀਂ ਕਰਦੇ?
ਹੂੰ
ਕੀ ਸਾਡੇ Punjabi ਲੋਕ ਰੇਪ ਦੇ ਪਰਚੇ ਉਹਨਾਂ ਤੇ ਨਹੀਂ ਹਨ?
ਹੂੰ
ਠੀਕ ਹੈ, ਜਿਹਨੇ ਕੋਈ ਅਪਰਾਧ ਕੀਤਾ ਉਹਨੂੰ ਸਜ਼ਾ ਦਿਓ,
ਹੂੰ ਨਹੀਂ, ਜਿਵੇਂ ਆਪਾਂ ਇੱਕ ਗੱਲ ਇਹ ਕਰਾਂਗੇ, ਜਿਵੇਂ ਜਲੰਧਰ ਦੇ ਵਿੱਚ ਐਡੀ ਵੱਡੀ ਘਟਨਾ ਹੋਈ ਹੈ, ਠੀਕ ਹੈ, ਉਸ ਘਟਨਾ ਨੂੰ ਜੇ ਦੇਖੀਏ ਵੀ ਕਈ ਲੋਕ ਆ ਜਿਹੜੇ ਉਹ ਮਤਲਬ ਕਹਿ ਰਹੇ ਆ ਕਿ ਇਹ ਗਲਤ ਹੋਈ ਹੈ, ਪਰ ਜਿਨ੍ਹਾਂ ਨੇ ਕੀਤੀ ਹੈ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਪੂਰੇ ਇੱਕ ਮਤਲਬ ਜਿਹੜੇ ਪਰਵਾਸੀ ਆ ਸਾਰਿਆਂ ਨੂੰ ਕਿਉਂ ਇਦਾਂ ਦੀ ਸਜ਼ਾ ਦੇ ਰਹੇ ਆ?
ਦੇਖੋ ਸ਼ਰਮਾ ਜੀ, ਬਹੁਤ ਆਪਣੇ ਇੱਥੇ ਬੈਠੇ ਆ ਪਰਵਾਸੀ ਜਿਨ੍ਹਾਂ ਨੂੰ ਅੱਜ ਤੋਂ 30-30 ਸਾਲ ਹੋ ਗਏ ਸਾਡੇ ਘਰਾਂ 'ਚ ਕੰਮ ਕਰਦਿਆਂ ਨੂੰ, ਅੱਜ ਤੱਕ ਕੋਈ ਲਾਂਭਾ ਨਹੀਂ ਮਿਲਿਆ।
ਹੂੰ
ਉਹਨਾਂ ਦੇ ਬਾਪ ਨੇ ਕੰਮ ਕੀਤਾ, ਉਹਨਾਂ ਦੇ ਬੱਚੇ ਵੀ ਅੱਜ ਕੰਮ ਕਰ ਰਹੇ ਆ।
ਹੂੰ
ਠੀਕ ਹੈ, ਜੇ ਕੋਈ ਬੰਦਾ ਇੱਕ ਮਾੜਾ ਨਿਕਲਿਆ, ਉਹਨੂੰ ਸਜ਼ਾ ਦਿਓ।
ਬਿਲਕੁਲ, ਹੂੰ
ਦੂਜਾ ਸਭ ਤੋਂ ਵੱਡਾ ਜਿਹੜਾ ਅਹਿਮ ਮੁੱਦਾ ਨਾ ਸ਼ਰਮਾ ਜੀ, ਅਸੀਂ ਲੋਕ ਲਾਲਚੀ ਹੋ ਗਏ, ਖਾਸ ਕਰਕੇ Punjabi.
ਹੂੰ ਅੱਛਾ।
ਉਹ ਲਾਲਚੀ ਕਿੱਦਾਂ ਹੋ ਗਏ?
ਹੂੰ
ਸਾਡੇ ਇੰਡਸਟਰੀ ਏਰੀਆ ਬਹੁਤ ਜ਼ਿਆਦਾ ਹੋ ਗਿਆ ਤੇ ਸਾਡੇ ਆਪ ਦੇ ਲੋਕ ਕੰਮ ਬਹੁਤ ਘੱਟ ਕਰਕੇ ਰਾਜੀ ਹੈ।
ਹੂੰ ਜੀ।
ਇਕੱਲੇ ਮਜ਼ਦੂਰ ਹੀ ਨਹੀਂ, ਸਾਡੇ Punjabi ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਹੈ ਉਹ ਵੀ ਕੰਮ ਕਰਕੇ ਰਾਜੀ।
ਹੂੰ
ਜਿਹੜਾ ਵੀ ਬੰਦਾ ਇੱਥੇ ਕੋਈ ਮਕਾਨ ਕਿਰਾਏ ਤੇ ਲੈਂਦਾ, ਉਹਦਾ ਕੋਈ ਬਾਇਓਡਾਟਾ ਨਹੀਂ ਲੈਣਾ, ਕੁਝ ਹੋਰ ਨਹੀਂ ਲੈਣਾ, ਕੋਈ ਆਧਾਰ ਕਾਰਡ ਨਹੀਂ ਮੰਗਣਾ, ਕੋਈ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਨੀ, ਉਹਨੂੰ ਚੱਕ ਕੇ ਮਕਾਨ ਦੇ ਦੇਣਾ ਚਾਰ ਛਿੱਲੜਾਂ ਦੀ ਖਾਤਰ।
ਹੂੰ
ਉੱਥੇ ਸਾਡੀ ਬਹੁਤ ਵੱਡੀ ਇਹ ਮੂਰਖਤਾ ਹੈ।
ਹੂੰ ਹੂੰ
ਇਹ ਲੋਕਾਂ ਨੂੰ ਮੈਂ ਇਹੀ ਅਪੀਲ ਕਰੂੰਗਾ, ਜਿਹੜੇ ਵੀ ਬੰਦੇ ਨੂੰ ਮਕਾਨ ਦੇਣਾ ਜਾਂ ਘਰ 'ਚ ਬਿਠਾਉਣਾ ਜਾਂ ਕੋਈ ਤੁਸੀਂ ਜਗ੍ਹਾ ਲਈ ਹੈ, ਉੱਥੇ ਤੁਸੀਂ ਉਹਨਾਂ ਨੂੰ ਰੱਖ ਰਹੇ ਹੋ, ਉਹਨਾਂ ਦਾ ਪੂਰਾ ਬਾਇਓਡਾਟਾ, ਉਹਨਾਂ ਦੀ ਪਿੰਡ ਦੀ ਪੰਚਾਇਤ ਦਾ ਜੋ ਵੀ ਲੈਟਰ ਪੈਡ ਤੇ ਲਿਖਿਆ ਹੋਵੇ ਤਾਂ ਫੇਰ ਹੀ ਉਹਨੂੰ ਰੱਖੋ।
ਹੂੰ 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 ਹੂੰ
ਜਿਹੜਾ ਉੱਥੇ ਅਪਰਾਧ ਹੋਇਆ ਜੀ, ਬਹੁਤ ਮਾੜਾ ਹੋਇਆ, ਬਹੁਤ ਨਿੰਦਣਯੋਗ ਹੈ।
ਹੂੰ ਬਿਲਕੁਲ।
ਉਹ ਅੱਜ ਕਿਸੇ ਦੇ ਬੱਚੇ ਨਾਲ ਹੋਇਆ, ਸਾਡੇ ਨਾਲ ਹੋਵੇ ਤਾਂ ਸਾਨੂੰ ਵੀ ਉਹ ਟੋਟਲ ਜਿਹੜਾ ਪਰਦੇਸੀ ਹੈ, ਬਿਹਾਰੀ ਹੈ ਜਾਂ ਹੋਰ, ਉਹ ਸਾਨੂੰ ਜ਼ਹਿਰ ਵਾਂਗਾ ਲੱਗੇਗਾ, ਬੇਸ਼ੱਕ ਕੋਈ ਵੀ ਹੈ।
ਹੂੰ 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 ਨਹੀਂ, ਜਿਵੇਂ ਹੁਣ ਅੱਜ ਦੇ ਟਾਈਮ ਦੇ ਵਿੱਚ ਵੱਧ ਰਿਹਾ ਹੈ ਪਰਵਾਸੀ ਆ, ਉਹ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਵੱਧ ਰਿਹਾ ਹੈ।
ਜਿਹੜਾ
ਕੀ ਇਹਦੇ ਵਿੱਚ ਜਿਹੜੇ ਆਪਣੇ ਪੰਜਾਬ ਦੇ ਨੌਜਵਾਨ ਆ ਉਹ ਬਾਹਰ ਜਾ ਰਹੇ ਆ ਜਾਂ ਉਹ ਨਸ਼ਿਆਂ ਦੇ ਵਿੱਚ ਪੈ ਗਏ, ਇਸ ਕਰਕੇ ਪਰਵਾਸੀ ਪੰਜਾਬ ਦੇ ਵਿੱਚ ਜ਼ਿਆਦਾ ਆ ਰਿਹਾ?
ਸ਼ਰਮਾ ਜੀ, ਮੈਂ ਤੁਹਾਨੂੰ ਦੱਸਦਾ ਵੀ ਅੱਜ ਤੋਂ 40 ਸਾਲ ਪਹਿਲਾਂ, 35-40 ਸਾਲ, ਮੇਰੀ ਵੀ ਹੁਣ ਮੰਨ ਲਓ 45-46 ਸਾਲ ਉਮਰ ਹੋ ਗਈ, ਅਸੀਂ ਦੇਖਦੇ ਹਾਂ ਵੀ ਅੱਜ ਸਾਡੇ ਘਰਾਂ 'ਚ ਮੇਰੇ ਮੰਨ ਲਓ ਬਾਪ ਵਰਗੇ ਲਾ ਲਓ ਵੀ 6 ਭਾਈ ਸੀ ਤੇ 2 ਭੈਣਾਂ ਸੀ, 8 ਹੋ ਗਏ।
ਹੂੰ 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 ਹੂੰ
ਆਪਣੇ ਕਿਸੇ ਵੀ ਤੁਸੀਂ ਪਿੰਡ 'ਚ ਦੇਖ ਲਓ, 5-7 ਤਾਂ ਨਾਰਮਲ ਹੁੰਦੇ ਹੀ ਸੀ।
ਬਿਲਕੁਲ।
ਹੁਣ ਹਰ ਕੋਈ ਬੰਦਾ ਇੱਕ ਹੀ ਬੱਚਾ ਲੈਂਦਾ, ਬੇਸ਼ੱਕ ਗੁੱਡੀ ਹੋ ਗਈ ਜਾਂ ਬੇਟਾ ਹੋ ਗਿਆ, ਜਾਂ ਵੱਧ ਤੋਂ ਵੱਧ 2 ਗੁੱਡੀਆਂ ਹੋ ਗਈਆਂ, ਤੀਜੀ ਤੋਂ ਬਾਅਦ ਕਹਿੰਦੇ ਵੀ ਨਹੀਂ ਆਪਾਂ ਬੱਚਾ ਲੈਣਾ ਹੀ ਨਹੀਂ।
ਹੂੰ ਹੂੰ ਬਿਲਕੁਲ ਬਿਲਕੁਲ।
ਉਹ ਵੀ ਲੋਕ ਸੀ 8-8 ਬੱਚੇ, 8-8 9-9 ਗੁੱਡੀਆਂ ਆਪਣੇ ਪਿੰਡ 'ਚ ਪੈਦਾ ਹੋਈਆਂ ਤੇ 10ਵਾਂ ਬੇਟਾ ਹੋ ਗਿਆ।
ਹੂੰ
ਪਰਮਾਤਮਾ ਦੇ ਰੰਗਾਂ ਦਾ ਪਤਾ ਹੀ ਨਹੀਂ ਲੱਗਦਾ।
ਬਿਲਕੁਲ ਜੀ।
ਉਹ ਇੱਕ ਹੀ ਬੇਟਾ ਲੈ ਲਿਆ ਤੇ ਇੱਕ ਹੀ ਨਸ਼ੇ 'ਚ ਲਗਨ ਹੋ ਗਿਆ ਜਾਂ ਉਹ ਵਿਦੇਸ਼ ਚਲਾ ਗਿਆ।
ਹੂੰ
ਉਹ ਤੋਂ ਬਾਅਦ ਮੈਨੂੰ ਐਂ ਦੱਸੋ, ਉਹ ਮਾਂ ਪਿਓ ਦੀ ਜ਼ਿੰਦਗੀ ਕੀ ਹੈ?
ਹੂੰ
ਜਿਹੜਾ ਵਿਦੇਸ਼ ਚਲਾ ਗਿਆ ਉਹ ਵਾਪਸ ਮੈਨੂੰ ਨਹੀਂ ਲੱਗਦਾ ਵੀ ਇੱਥੇ ਆਊਗਾ, ਇੱਥੋਂ ਦਾ ਮਾਹੌਲ, ਇੱਥੋਂ ਦਾ ਕਲਚਰ, ਇੱਥੋਂ ਦਾ ਸਿਸਟਮ ਦੇਖ ਕੇ।
ਹੂੰ
ਜਦੋਂ ਸਾਡੀ ਆਬਾਦੀ ਘਟ ਗਈ,
ਹੂੰ
ਇੰਡਸਟਰੀ ਏਰੀਆ ਬਹੁਤ ਜ਼ਿਆਦਾ ਹੋ ਗਿਆ, ਖੇਤਾਂ 'ਚ ਕੰਮ ਕਰਨਾ ਅਤੇ ਜਿਹੜਾ ਬੰਦਾ ਮਿਹਨਤ ਕਰਨ ਵਾਲਾ ਜਾਂ ਮਜ਼ਦੂਰ ਹੈ ਜਾਂ ਬਿਹਾਰੀ ਹੈ ਜਾਂ ਉੱਤਰ ਪ੍ਰਦੇਸ਼ ਦਾ ਜਾਂ ਝਾਰਖੰਡ ਦਾ, ਕਿਤੋਂ ਦਾ ਵੀ, ਉਹ ਪੰਜਾਬ 'ਚ ਆਊਗਾ।
ਹੂੰ
ਜਦੋਂ ਅਸੀਂ ਅਦਰ ਕੰਟਰੀਆਂ ਨੂੰ ਜਾਂਦੇ ਹਾਂ ਕੰਮ ਦੇ ਲਈ, ਤਾਂ ਉਹ ਵੀ ਕੰਮ ਲਈ ਸਾਡੇ ਪੰਜਾਬ 'ਚ ਆਉਣਗੇ।
ਹੂੰ ਬਿਲਕੁਲ। ਨਹੀਂ, ਜਿਵੇਂ ਹੁਣ ਪਰਵਾਸੀ ਹੈ, ਪਰਵਾਸੀ ਨੂੰ ਆਪਾਂ ਕਹਿ ਰਹੇ ਹਾਂ ਕਿ ਤੁਸੀਂ ਆਪਦੇ ਆਪਦੇ ਸੂਬਿਆਂ 'ਚ ਜਾਓ ਜਾਂ ਆਪਦੇ ਘਰਾਂ 'ਚ ਜਾਓ ਤੁਸੀਂ, ਹੈ ਨਾ? ਅਤੇ ਕੀ ਇੱਦਾਂ ਹੀ ਜਿਹੜੇ ਆਪਣੇ ਮੁੰਡੇ ਬਾਹਰ ਗਏ ਵੇ, ਫੋਰਨ 'ਚ ਗਏ ਵੇ, ਕੈਨੇਡਾ ਪੱਕੇ ਤੌਰ 'ਤੇ ਰਹਿ ਰਹੇ ਆ, ਅਤੇ ਜੇ ਉਹ ਆਵਾਜ਼ ਉੱਧਰੋਂ ਚੁੱਕਣ ਲੱਗ ਜਾਣ ਤਾਂ ਕੀ ਇਹ ਆਪਸ ਦੇ ਵਿੱਚ?
ਮੈਂ ਇਹੀ ਤਾਂ ਤੁਹਾਨੂੰ ਸ਼ਰਮਾ ਜੀ ਗੱਲ ਦੱਸੀ ਹੈ, ਜੇ ਅਸੀਂ ਇਹਨਾਂ ਨੂੰ ਕੱਢਾਂਗੇ, ਕੱਲ੍ਹ ਨੂੰ ਸਾਡੇ ਨੂੰ ਕੱਢਣ ਲੱਗ ਗਏ ਤਾਂ ਫਿਰ ਸਾਡੀ ਬਾਂਹ ਕਿਹਨੇ ਫੜਨੀ ਆ?
ਹੂੰ ਹੂੰ ਬਿਲਕੁਲ।
ਸੈਂਟਰ ਤਾਂ ਸਾਡੇ ਪਹਿਲਾਂ ਹੀ ਉਲਟਾ,
ਹੂੰ
ਫਿਰ ਸਾਡੀ ਕਿਸੇ ਨੇ ਵੀ ਨਹੀਂ ਬਾਂਹ ਫੜਨੀ, ਕਿਉਂਕਿ ਇਹੋ ਜਿਹੇ ਨਿਰਣੇ ਨਾ ਲਏ ਜਾਣ।
ਹੂੰ
ਹਾਂ, ਇਹ ਫੈਸਲੇ ਲਓ ਜਿਹਦੇ ਕੋਲੇ ਕੋਈ ਉਹਦਾ ਮੰਨ ਲਓ ਬਾਇਓਡਾਟਾ ਹੈ ਨਹੀਂ, ਕੋਈ ਪ੍ਰੂਫ ਨਹੀਂ, ਕੋਈ ਆਧਾਰ ਕਾਰਡ ਨਹੀਂ, ਉਹਦੇ ਪਿੰਡ ਦਾ ਨਹੀਂ ਜਾਂ ਪੰਚਾਇਤਨਾਮਾ ਨਹੀਂ ਨਾਲ ਲੱਗਿਆ, ਉਹਨੂੰ ਬਾਹਰ ਕੱਢੋ, ਬੇਸ਼ੱਕ ਉਹ ਕੋਈ ਵੀ ਹੈ।
ਹੂੰ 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 ਨਹੀਂ, ਜਿਵੇਂ ਹੁਣ ਪਿੰਡਾਂ 'ਚ ਵੇਖੀਏ ਆਪਾਂ, ਕਈ ਪਿੰਡਾਂ ਦੇ ਵਿੱਚ ਜਿਹੜੇ ਮਤੇ ਪਾਏ ਗਏ ਆ ਉਹ ਕਿ ਪ੍ਰਵਾਸੀਆਂ ਨੂੰ ਇੱਥੇ ਰਹਿਣ ਲਈ ਜਗ੍ਹਾ ਨਹੀਂ ਦਿੱਤੀ ਜਾਊਗੀ ਜਾਂ ਪੱਕੇ ਤੌਰ 'ਤੇ ਉਹਨਾਂ ਨੂੰ ਉਹਨਾਂ ਦੇ ਜਿਹੜੇ ਘਰ ਆ ਉਹ ਨਹੀਂ ਬਣਾਏ ਜਾਣਗੇ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਇਹ ਤਾਂ ਦੇਖੋ ਜੀ, ਜੇ ਉਹ ਕੋਈ ਆਪਦਾ ਪੈਸਾ ਲੈ ਕੇ ਪ੍ਰਾਪਰਟੀ ਲੈਂਦਾ ਹੈ ਤਾਂ ਵੇਚਣ ਵਾਲਾ ਵੀ ਸਾਡਾ Punjabi ਹੈ ਨਾ।
ਹੂੰ ਹੂੰ
ਜਿਹੜਾ ਬੰਦਾ ਪੈਸੇ ਨਾਲ ਜ਼ਮੀਨ ਖਰੀਦ ਰਿਹਾ ਤੇ ਵੇਚਣ ਵਾਲਾ ਕੌਣ ਆ? ਵੇਚਣ ਵਾਲਾ ਵੀ Punjabi ਹੈ।
ਹੂੰ
ਰਜਿਸਟਰੀ ਹੋ ਗਈ, ਕੋਰਟ 'ਚੋਂ ਸਾਰਾ ਕੁਝ ਹੋ ਗਿਆ, ਉਹਨੂੰ ਪਿੰਡ ਦਾ ਮਤਾ ਕੀ ਕਰੂਗਾ?
ਹੂੰ
ਠੀਕ ਆ, ਅਸੀਂ ਨਾ ਵੇਚੋ, ਅਸੀਂ ਸੋਚੋ। ਬਹੁਤੇ ਬੰਦਿਆਂ ਨੂੰ ਮੈਨੂੰ ਮੇਰੇ ਕੋਲੇ ਆਉਂਦੇ ਆ, ਵੀਰਾ ਸਾਨੂੰ ਕੋਈ ਕੰਮ ਦਵਾ, ਸਾਨੂੰ ਕਿਤੇ ਕੰਮ ਤੇ ਰਖਾ।
ਹੂੰ ਹੂੰ
ਤੇ ਮੈਂ ਬੜੇ ਭਰਾਵਾਂ ਨੂੰ ਕਿਹਾ, ਯਾਰ ਮੈਂ ਤੈਨੂੰ ਬਰਗਰਾਂ ਦੀ ਰੇਹੜੀ ਲਵਾ ਦਿੰਦਾ, ਮੈਂ ਤੈਨੂੰ ਸਬਜ਼ੀ ਦਾ ਕੰਮ ਕਰਾ ਦਿੰਦਾ, ਉਹਦੇ ਚੋਂ 25 ਪੈਸੇ ਮੇਰੇ, 12 ਆਨੇ ਤੇਰੇ, ਤੈਨੂੰ ਮੈਂ ਸਾਰਾ ਜੋ ਰੇਹੜੀ ਠੇਲਾ ਤੈਨੂੰ ਬਣਾ ਕੇ ਦਿੰਦਾ।
ਹੂੰ ਹੂੰ ਹੂੰ
ਪਰ ਸਾਡਾ ਬੰਦਾ ਕਰਕੇ ਰਾਜੀ ਕੋਈ ਨਹੀਂ, ਉੱਥੇ ਸ਼ਰਮ ਮਹਿਸੂਸ ਕਰਦੇ ਆ।
ਹੂੰ ਹੂੰ
ਕਿਸੇ ਵੀ ਤੁਸੀਂ ਸਾਡੇ ਕੋਈ ਦਲਿਤ ਭਾਈਚਾਰਾ, ਕਿਸੇ ਨਾਲ ਰਾਏ ਕਰ ਲਓ, ਗੱਲ ਕਰੋ ਵੀ ਤੈਨੂੰ ਆਹ ਪ੍ਰੋਜੈਕਟ ਕਰਾ ਕੇ ਦੇਵਾਂ, ਉੱਥੇ ਹੱਸਣਗੇ, ਨਾ ਯਾਰ ਮੈਥੋਂ ਹੀ ਨਹੀਂ ਕੰਮ ਹੁੰਦਾ।
ਹੂੰ ਹੂੰ
ਪਰ ਇਹ ਜੇ ਕੰਮ ਕਰਾਂਗੇ ਨਾ ਅੱਗੇ ਫੇਰ ਹੀ ਵਧਾਂਗੇ।
ਨਹੀਂ, ਜਿਵੇਂ ਹੁਣ ਪੱਕੇ ਤੌਰ 'ਤੇ ਇਹ ਮਤਲਬ ਰਹਿ ਰਹੇ ਆ, ਹੈ ਨਾ, ਪੱਕੇ ਤੌਰ 'ਤੇ ਵਸਨੀਕ ਬਣ ਰਹੇ ਆ, ਪਰ ਜਦੋਂ ਆਪਾਂ ਅਦਰ ਸਟੇਟ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਆਪਾਂ ਨੂੰ ਰਹਿਣ ਲਈ ਜਗ੍ਹਾ ਨਹੀਂ ਦਿੱਤੀ ਜਾਂਦੀ ਪੱਕੇ ਤੌਰ 'ਤੇ। ਇਹ 'ਚ ਲੱਗਦਾ ਕਿਤੇ ਕਿਤੇ ਨਾ ਸਰਕਾਰਾਂ ਦਾ ਹੱਥ ਵੀ ਹੈਗਾ ਕੋਈ?
ਦੇਖੋ ਜੀ, ਜਿੱਥੇ ਪੀਆਰ ਹੋ ਗਿਆ ਉਹ ਪੱਕਾ ਹੀ ਹੋ ਗਿਆ।
ਹੂੰ
ਜਦੋਂ ਦੂਜੀ ਕੰਟਰੀ ਚਲਾ ਗਿਆ, ਉਹ ਪੀਆਰ ਹੋ ਗਿਆ, ਉਹ ਪੱਕਾ ਹੀ ਹੋ ਗਿਆ।
ਨਹੀਂ, ਜਿਵੇਂ ਆਪਾਂ ਹਿਮਾਚਲ ਜਾਂਦੇ ਹਾਂ ਜਾਂ ਅਦਰ ਸਟੇਟ ਜਾਂਦੇ ਹਾਂ ਆਪਾਂ, ਅਦਰ ਸਟੇਟ ਦੇ ਵਿੱਚ ਇਹ ਮਤਲਬ ਸਰਕਾਰ ਕੰਨੀਓਂ ਰੂਲ ਬਣਿਆ ਹੋਇਆ ਵੀ ਉੱਥੇ ਜਾ ਕੇ ਆਪਾਂ ਆਪਦੇ ਮਕਾਨ ਨਹੀਂ ਲੈ ਸਕਦੇ ਪੱਕੇ ਤੌਰ 'ਤੇ।
ਉਹ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਸੈਂਟਰ ਤਾਂ ਸਾਡੇ ਨਾਲ ਪਹਿਲਾਂ ਹੀ ਵਧੀਕੀ ਕਰਦਾ।
ਹੂੰ ਹੂੰ
ਜੇ ਰਾਜਸਥਾਨ 'ਚ ਪੰਜਾਬ ਵਾਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਹਿਮਾਚਲ 'ਚ ਨਹੀਂ ਲੈ ਸਕਦਾ, J&K 'ਚ ਨਹੀਂ ਲੈ ਸਕਦਾ, ਜੰਮੂ ਕਸ਼ਮੀਰ 'ਚ, ਤੇ ਸਾਡੇ ਨਾਲ ਵਧੀਕੀ ਹੈ ਨਾ।
ਹੂੰ ਹੂੰ ਹੂੰ
ਸਾਡੇ ਨਾਲ ਮੰਨ ਲਓ ਇੱਕ ਤਰ੍ਹਾਂ ਦਾ ਕੋਈ ਇਹ ਵੈਰੀ ਕੱਢ ਰਹੇ ਆ ਵੀ ਇਹ ਲੋਕ ਅੱਗੇ ਨਾ ਵਧਣ।
ਬਿਲਕੁਲ। ਹੂੰ
ਉੱਥੇ ਸਰਕਾਰਾਂ ਦਾ ਤਾਂ ਬਹੁਤ ਵੱਡਾ ਯੋਗਦਾਨ ਆ। ਪੰਜਾਬ ਨਾਲ ਤਾਂ ਇਹੋ ਜਿਹੀ ਕੋਈ ਸਰਕਾਰ ਨਹੀਂ ਜਿਹੜੀ ਮੰਨ ਲਓ ਮਤਭੇਦ ਨਾ ਰੱਖਦੀ ਹੋਵੇ।
ਬਿਲਕੁਲ ਬਿਲਕੁਲ। ਨਹੀਂ, ਜਿਵੇਂ ਹੁਣ ਪਰਵਾਸੀ ਪੰਜਾਬ ਦੇ ਵਿੱਚੋਂ ਜਾ ਰਿਹਾ, ਕੁਛ ਤਾਂ ਡਰ ਦਾ ਮਾਹੌਲ ਆ, ਕੁਛ ਸਿਚੁਏਸ਼ਨ ਹੀ ਇੱਦਾਂ ਦੀ ਬਣ ਗਈ ਹੈ ਨਾ। ਕੀ ਲੱਗਦਾ ਵੀ ਆਪਣੇ ਜਿਹੜੇ ਸ਼ੈਲਰ ਆ ਜਾਂ ਆਪਣੇ ਕੋਈ ਰੇਹੜੀਆਂ ਲੱਗੀਆਂ ਵੀਆਂ ਅਤੇ ਜਾਂ ਕੋਈ ਹੋਰ ਭੱਠੇ ਹੋ ਗਏ, ਉਹਨਾਂ 'ਤੇ ਪਰਵਾਸੀ ਨਾ ਆਉਣਗੇ ਤਾਂ ਪੰਜਾਬ ਆ ਜਿਹੜਾ ਉਹ ਥੋੜ੍ਹਾ ਗਿਰਾਵਟ ਵੱਲ ਨਾ ਆਊਗਾ ਇਸ ਚੀਜ਼ ਨੂੰ?
ਗਿਰਾਵਟ ਵੱਲ ਤਾਂ ਆਊਗਾ ਜੀ, ਹਰ ਚੀਜ਼ ਦੀ ਮਹਿੰਗਾਈ ਹੋਊਗੀ।
ਹੂੰ
ਇੱਟ ਨੂੰ ਜਦੋਂ ਬਣਾਉਣ ਵਾਲਾ ਸਾਡੇ ਤਾਂ ਲੋਕ ਕੰਮ ਕਰਕੇ ਰਾਜੀ ਨਹੀਂ।
ਹੂੰ
ਮੈਂ ਇਕੱਲਾ ਮਜ਼ਦੂਰ ਭਾਈਚਾਰਾ ਨਹੀਂ ਕਹੂੰਗਾ, ਸਾਡੇ ਜ਼ਿਮੀਂਦਾਰ ਜਿਹੜੇ ਭਰਾ ਜਿਹੜੇ ਖੇਤੀਬਾੜੀ ਕਰਦੇ ਆ, ਕਿੰਨਾ ਕੁ ਮੰਨ ਲਓ ਮਸ਼ੀਨਰੀ ਯੁੱਗ ਹੋ ਗਿਆ।
ਹੂੰ ਹੂੰ
ਵੱਟਾਂ 'ਤੇ ਸਪਰੇਅ ਕਰ ਦੇਣੀ ਖੱਬਲ ਵਾਲੀ, ਉੱਥੇ ਵੀ ਜ਼ੋਰ ਨਹੀਂ ਲਾਉਣਾ।
ਹੂੰ ਹੂੰ
ਜਿਹੜਾ ਅੱਗੇ ਢੋਲੀਆਂ ਪਾ ਕੇ ਪਿੱਠ ਦੇ ਮਗਰ ਸਪਰੇਆਂ ਕਰਦੇ ਸੀ, ਉਹ ਵੀ ਇਹੋ ਜਿਹੇ ਮੰਨ ਲਓ ਔਜ਼ਾਰ ਆ ਗਏ ਜਿਨ੍ਹਾਂ ਨਾਲ ਇੱਕ ਟਰੈਕਟਰ ਨਾਲ ਹੀ ਖਤਮ ਕਰ ਦੇਣਾ।
ਬਿਲਕੁਲ ਬਿਲਕੁਲ।
ਠੀਕ ਹੈ, ਤੇ ਮਜ਼ਦੂਰ ਵੀ ਮੰਨ ਲਓ ਉਹੋ ਜਿਹੇ ਹੋ ਗਏ।
ਹੂੰ
ਜਦੋਂ ਮਜ਼ਦੂਰ ਸਾਡਾ ਪੰਜਾਬ ਦਾ ਮਜ਼ਦੂਰ ਕੰਮ ਨਹੀਂ ਕਰੂਗਾ, ਇੰਡਸਟਰੀ ਸਾਡੇ ਖਤਮ ਹੋ ਗਈ।
ਹੂੰ
ਇੱਟਾਂ 'ਤੇ ਮੰਨ ਲਓ ਭੱਠੇ 'ਤੇ ਤੁਸੀਂ ਗੱਲ ਕੀਤੀ, ਉੱਥੇ ਲੇਬਰ ਨਾ ਮਿਲੀ, ਮਹਿੰਗਾਈ ਤਾਂ ਹੋਊਗੀ।
ਹੂੰ
ਜਿਹੜੀ ਇੱਟ ਸਾਨੂੰ ਅੱਜ 5000 ਨੂੰ 6 ਨੂੰ ਮਿਲਦੀ ਹੈ ਤਾਂ ਉਹ 20,000 'ਤੇ ਪਹੁੰਚ ਜਾਣੀ ਹੈ, ਮਹਿੰਗਾਈ ਵਧੂਗੀ।
ਬਿਲਕੁਲ ਬਿਲਕੁਲ। ਹੂੰ ਅਤੇ ਇਹ ਜਿਹੜਾ ਮਾਹੌਲ ਹੈ, ਇਹਨੂੰ ਠੱਲ੍ਹ ਕਿਵੇਂ ਪੈ ਸਕਦੀ ਹੈ?
ਠੱਲ ਤਾਂ ਦੇਖੋ ਜੀ, ਠੱਲ ਸਰਕਾਰਾਂ ਦੇ ਹੱਥ 'ਚ ਹੈ, ਸਰਕਾਰਾਂ ਹੀ ਕਰ ਸਕਦੀਆਂ।
ਹੂੰ
ਅਸੀਂ ਪਿੰਡਾਂ 'ਚ ਚਲੋ ਜਦੋਂ ਕੋਈ ਲਹਿਰ ਉੱਠਦੀ ਹੈ, ਲਹਿਰ ਦੇ ਮੁਤਾਬਕ ਅਸੀਂ ਪਿੰਡਾਂ ਵਾਲੇ ਲੋਕ ਵੀ ਉਹ ਨਿਰਣਾ ਲੈਣ ਲੱਗ ਜਾਂਦੇ ਹਾਂ।
ਹੂੰ ਹੂੰ
ਠੀਕ ਹੈ, ਹੁਣ ਸਾਡੇ ਬਹੁਤ ਇਹੋ ਜਿਹੇ Punjabi, ਮੈਨੂੰ ਐਂ ਦੱਸੋ ਕਿ ਉੱਤਰ ਪ੍ਰਦੇਸ਼ 'ਚ ਸਾਡੇ ਜ਼ਮੀਨ ਨਹੀਂ ਲਈ ਬੈਠੇ, ਘਰ ਨਹੀਂ ਬਣਾਈ ਬੈਠੇ, ਬਿਹਾਰ ਦੇ ਵਿੱਚ ਨਹੀਂ ਬੈਠੇ?
ਹੂੰ ਹੂੰ
ਕਿਹੜਾ ਸਾਡਾ ਇਹੋ ਜਿਹਾ ਸੂਬਾ ਜਿੱਥੇ ਸਾਡਾ Punjabi ਲੋਕ ਨਹੀਂ ਬੈਠਾ ਤੇ ਜਿਹਦੀ ਉੱਥੇ ਵੋਟ ਬਣੀ ਹੈ, ਜਿਹਨੇ ਉੱਥੇ ਘਰ ਬਣਾਇਆ, 20 ਲੱਖ 50 ਲੱਖ ਮਕਾਨ 'ਤੇ ਲਾਇਆ, ਉਹਦੇ ਬੱਚੇ ਵੀ ਉੱਥੇ ਪੜ੍ਹਦੇ ਆ, ਉਹ ਭਾਸ਼ਾ ਵੀ ਉੱਥੋਂ ਦੀ ਸਿੱਖੀ ਬੈਠਾ ਹੈ, ਉਹਨੂੰ ਕੱਲ੍ਹ ਨੂੰ ਉੱਥੋਂ ਕੱਢਣ ਉਹ ਕਿਵੇਂ ਨਿਕਲੂਗਾ?
ਹੂੰ ਹੂੰ ਬਿਲਕੁਲ। ਨਹੀਂ, ਜਿਵੇਂ ਹੁਣ ਆਪਣਾ ਹੂੰ ਹੂੰ ਹੂੰ
ਕਿਉਂਕਿ ਇਹ ਸ਼ਰਮਾ ਜੀ ਕਮੀ ਸਾਡੇ 'ਚ ਹੈ। ਅਸੀਂ ਵੋਟਾਂ ਵੇਲੇ ਨਾ ਤਾਂ ਅਸੀਂ ਪੰਚਾਇਤਾਂ ਦੇਖਦੀਆਂ ਤੇ ਸਰਕਾਰਾਂ ਨੇ ਤਾਂ ਦੇਖਣਾ ਹੀ ਕੀ ਹੈ।
ਹੂੰ ਹੂੰ
ਵੋਟ ਰਾਜ ਦੇ ਵਿੱਚ ਕੋਈ ਵੀ ਬੰਦਾ ਉਹਦੇ ਚੱਕ ਕੇ ਉਹਦੀ ਵੋਟ ਬਣਾ ਦਿੰਦੇ ਆ ਵੀ ਆਪਾਂ ਨੂੰ ਇਹਦਾ ਬੈਨੀਫਿਟ ਹੋਊਗਾ, ਇਹਦੀ ਦਾ ਉਹਦਾ ਵੋਟ ਬਣਾ ਦਿਓ।
ਹੂੰ
ਉੱਥੇ ਮਿਲੀ ਭੁਗਤ ਸਾਡੇ ਥੱਲਿਓਂ ਲੈ ਕੇ ਉੱਪਰ ਤੱਕ ਸਭ ਦੀ ਹੈ।
ਹੂੰ
ਅਸੀਂ ਕਿਸੇ ਨੂੰ ਇੱਕ ਨੂੰ ਮਾੜਾ ਨਹੀਂ ਕਹਿ ਸਕਦੇ।
ਬਿਲਕੁਲ ਬਿਲਕੁਲ। ਨਹੀਂ, ਜਿਵੇਂ ਹੁਣ ਮੰਤਰੀ ਆ, ਮੰਤਰੀਆਂ ਦੇ ਬਿਆਨ ਵੀ ਕੁਛ ਇੱਦਾਂ ਦੇ ਆ ਰਹੇ ਆ ਕਿ ਜਿਹੜੇ ਪਰਵਾਸੀ ਆ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਨਾ ਕੱਢਿਆ ਜਾਵੇ। ਕੀ ਲੱਗਦਾ ਉਹ ਵੀ ਦਿਲੋਂ ਕਹਿ ਰਿਹਾ ਜਾਂ ਆਪਦੀ ਵੋਟ ਬੈਂਕ ਲਈ ਕਹਿ ਰਹੇ ਆ?
ਦੇਖੋ ਜੀ, ਜਿਹੜੇ ਲੀਡਰ ਆ ਨਾ, ਲੀਡਰਾਂ ਦੀ ਤਾਂ ਤੁਸੀਂ ਗੱਲ ਹੀ ਨਾ ਕਰੋ।
ਹੂੰ
ਲੀਡਰ ਨੇ ਤਾਂ ਵੋਟ ਬੈਂਕ ਦੀ ਖਾਤਰ ਚਾਰ ਚੁਫੇਰੋਂ ਪੱਖ ਲੈਣਾ।
ਹੂੰ
ਜਿਹੜਾ ਸਮਝਦਾਰ ਲੀਡਰ ਉਹ ਸੋਚੂਗਾ ਵੀ ਯਾਰ ਇਹੋ ਜਿਹਾ ਜੇ ਮਾਹੌਲ ਬਣ ਗਿਆ, ਕੱਲ੍ਹ ਨੂੰ ਦੰਗੇ ਭੜਕਣਗੇ,
ਹੂੰ
ਜੇ ਇੱਧਰੋਂ ਅਸੀਂ ਮੰਨ ਲਓ 5000 ਬੰਦਾ ਕੱਢਤਾ ਤੇ ਕੱਲ੍ਹ ਨੂੰ ਸਾਡਾ ਉੱਥੋਂ 10,000 ਨਿਕਲਿਆ ਤੇ ਅਸੀਂ ਕੀ ਜਵਾਬ ਦੇਵਾਂਗੇ? ਇਹਦੇ 'ਚ ਕੁਛ ਕੁ ਲੀਡਰ ਵੀ ਦੋ ਚਿੱਤੀ 'ਚ ਪਏ ਵੇ ਆ, ਡਬਲ ਮਾਈਂਡਡ ਹੋਏ ਵੀ, ਅਸੀਂ ਕੀ ਕਰੀਏ, ਅਸੀਂ ਇਸ ਪੱਖ 'ਚ ਖੜੀਏ ਕਿ ਨਾ ਖੜੀਏ?
ਬਿਲਕੁਲ। ਹੂੰ ਹੂੰ ਹੂੰ
ਕਿਉਂਕਿ ਲੀਡਰ ਤਾਂ ਕੋਈ ਵੀ ਤੁਰੰਤ ਮੌਕੇ ਦਾ ਫਾਇਦਾ ਉਠਾਉਂਦਾ, ਆਪਦਾ ਮਤਲਬ ਕੱਢਦਾ।
ਹੂੰ ਹੂੰ
ਇਹ ਤਾਂ ਸਾਡੇ ਜਿਹੜੇ ਲੋਕ ਇਹ ਮਤਾ ਪਾਉਂਦੇ ਆ, ਇਸ ਚੀਜ਼ ਨੂੰ ਮੰਨ ਲਓ ਫੋਲੋ ਕਰਦੇ ਆ, ਲੋਕਾਂ ਨੂੰ ਇਸ ਚੀਜ਼ ਲਈ ਕਹਿੰਦੇ ਵੀ ਆਹ ਕਰੋ, ਉਹੀ ਸੋਚਣ ਵੀ ਇਹਦਾ ਸਾਨੂੰ ਕੀ ਫਾਇਦਾ ਹੋਣਾ, ਕੀ ਨੁਕਸਾਨ ਹੋਣਾ।
ਹੂੰ ਹੂੰ ਹੂੰ
ਜਿਹੜਾ ਬੰਦਾ ਇਸ ਮੰਨ ਲਓ ਮੁਹਿੰਮ ਦੇ ਵਿੱਚ ਨਾਲ ਲੱਗਿਆ ਵੀ ਅਸੀਂ ਇੱਥੋਂ ਪਰਵਾਸੀ ਕੱਢਣੇ ਆ, ਉਹ ਥੋੜ੍ਹਾ ਜਿਹਾ ਧਿਆਨ ਦੇਵੇ।
ਬਿਲਕੁਲ।
ਜੇ 25 ਲੱਖ, 50 ਲੱਖ ਜਾਂ 2 ਕਿੱਲੇ ਜ਼ਮੀਨ ਲਾ ਕੇ ਆਪਣਾ ਬੱਚਾ ਬਾਹਰ ਭੇਜਿਆ, ਕੱਲ੍ਹ ਨੂੰ ਉਹਦੇ ਬੱਚੇ ਨੂੰ ਉੱਥੋਂ ਬਾਹਰ ਭੇਜਿਆ ਜਾਵੇ ਤਾਂ ਫਿਰ ਉਹਦੇ ਤੇ ਕੀ ਗੁਜ਼ਰੂ?
ਹੂੰ
ਇਹ ਸੋਚਣ ਵਾਲੀ ਗੱਲ ਹੈ।
ਬਿਲਕੁਲ ਬਿਲਕੁਲ। ਹੂੰ ਹੂੰ
ਮੈਂ ਨਹੀਂ ਕਹੂੰਗਾ ਇੱਥੇ ਪਰਦੇਸੀ ਰੱਖੋ, ਮੈਂ ਨਹੀਂ ਕਹੂੰਗਾ ਇੱਥੋਂ ਕੱਢੋ।
ਹੂੰ ਹੂੰ
ਮੇਰਾ ਤਾਂ ਇੱਕ ਸੁਝਾਅ ਹੈ, ਅੱਗੇ ਮੈਥੋਂ ਵੱਡੇ ਸੂਝਵਾਨ ਹੈ, ਜਿਵੇਂ ਉਹਨਾਂ ਨੂੰ ਠੀਕ ਲੱਗਦਾ ਉਹਨਾਂ ਦੇ ਨਾਲ ਹੀ ਹੈ ਜੀ।
ਹੂੰ ਨਹੀਂ, ਕਿਤੇ ਨਾ ਕਿਤੇ Punjabi ਆਪਣਾ ਇਸ ਗੱਲੋਂ ਵੀ ਦੁਖੀ ਹੈ ਕਿ ਜਿਹੜਾ Punjabi ਹੈ ਉਹਦੀ ਆਮਦਨ ਘਟਦੀ ਜਾ ਰਹੀ ਹੈ, ਪਰ ਜਿਹੜਾ ਪਰਵਾਸੀ ਉਹ 2 ਤੋਂ 4 ਕਿੱਲੇ ਲੈ ਰਿਹਾ, 4 ਤੋਂ 6 ਕਰ ਰਿਹਾ, ਉਹਨਾਂ ਦੀ ਜਿਹੜੀ ਮਤਲਬ ਪੇਮੈਂਟ ਉਹ ਵਧਾ ਰਿਹਾ ਉਹਦੀ।
ਸ਼ਰਮਾ ਜੀ, ਆ ਤੁਸੀਂ ਵਧੀਆ ਗੱਲ ਕੀਤੀ ਹੈ। ਇਹ
ਹੂੰ
ਅਸੀਂ ਇਕੱਲੀ ਖੇਤੀ ਤੇ ਨਿਰਭਰ ਆ, ਇਕੱਲੇ Punjabi ਲਾ ਲਓ, ਮਜ਼ਦੂਰ ਲਾ ਲਓ, ਅਸੀਂ ਜਿੰਨੇ ਕੁ ਮਜ਼ਦੂਰ ਆ ਸਾਡੇ 8000, 9000, 10,000 ਤੇ ਕੰਮ ਕਰਦੇ ਆ।
ਹੂੰ ਬਿਲਕੁਲ।
500 ਦਾ ਨੋਟ ਲੈ ਕੇ ਬਾਜ਼ਾਰ 'ਚ ਚਲੇ ਜਾਓ, 50 ਰੁਪਈਆਂ ਦੀ ਤਰ੍ਹਾਂ ਖਤਮ ਹੋ ਜਾਂਦਾ।
ਹੂੰ
ਸਬਜ਼ੀ ਲਾ ਲਓ, 80 ਰੁਪਈਆਂ ਤੋਂ 100 ਰੁਪਈਏ ਤੋਂ ਘੱਟ ਨਹੀਂ। ਸਿਲੰਡਰ ਦਾ ਬਿੱਲ, ਬਿਜਲੀ ਦਾ ਬਿੱਲ, ਪਾਣੀ ਦਾ ਬਿੱਲ, ਬੱਚਿਆਂ ਦੀ ਪੜ੍ਹਾਈ, ਇੰਨੀ ਮਹਿੰਗਾਈ, ਉਹ ਜੇ 500 ਰੁਪਈਆ ਦਿਹਾੜੀ ਲੈ ਕੇ ਆਉਂਦਾ ਤਾਂ ਉਹ ਪਰਿਵਾਰ ਕਿਵੇਂ ਚਲਾਊ?
ਹੂੰ ਹੂੰ ਬਿਲਕੁਲ।
ਠੀਕ ਹੈ ਜੀ।
ਹੂੰ
ਕਿਉਂਕਿ ਜਿਹੜਾ ਮਸਲਾ ਨਾ
ਹੂੰ
ਇਹ ਮਸਲੇ ਤੇ ਹਰ ਬੰਦਾ ਵਿਚਾਰ ਕਰੇ, ਸੋਚੇ। ਸਾਡੇ ਲੋਕ ਕੰਮ ਕਰਕੇ ਰਾਜੀ ਨਹੀਂ।
ਹੂੰ
ਸਾਡਾ ਮਜ਼ਦੂਰ ਭਾਈਚਾਰਾ ਸਿਰਫ 8000, 7000 ਜਾਂ 500 ਜਾਂ 400 ਦੇ ਸੀਮਿਤ ਹੈ।
ਹੂੰ
ਇੱਕ ਮੈਂ ਤੁਹਾਨੂੰ ਦੱਸਦਾ, ਇੱਕ ਗੋਲ ਗੱਪਿਆਂ ਵਾਲਾ ਮੇਰਾ ਮਿੱਤਰ ਕੀ ਲਾ ਲਓ, ਮੈਂ ਉੱਥੇ ਰੁਕਦਾ ਸੀ ਉਹਦੇ ਕੋਲੇ ਅੱਜ ਤੋਂ 20 ਸਾਲ ਪਹਿਲਾਂ, ਜਦੋਂ ਕਿਤੇ ਖੜਨਾ ਮੈਂ ਗੋਲ ਗੱਪੇ ਖਾਣੇ।
ਹੂੰ ਹੂੰ
ਉਸ ਟਾਈਮ 10 ਰੁਪਈਏ ਦੇ 10 ਹੁੰਦੇ ਸੀ ਸ਼ਰਮਾ ਜੀ, ਤੇ ਉਹ ਪੁਰਾਣੀ ਗੱਲ ਆ।
ਅੱਛਾ, ਪੁਰਾਣੀ ਗੱਲ ਆ ਫਿਰ ਤਾਂ।
ਤੇ ਅੱਜ ਮੰਨ ਲਓ 10 ਰੁਪਈਏ ਦਾ ਸ਼ਾਇਦ ਇੱਕ ਜਾਂ ਦੋ ਹੀ ਹੈ।
ਹੂੰ ਹਾਂ, ਸਹੀ ਗੱਲ ਹੈ।
ਉਹ ਬੰਦੇ ਨੂੰ ਮੈਂ ਪੁੱਛਿਆ ਹੁਣ ਮੰਨ ਲਓ 15 ਕੁ ਸਾਲਾਂ ਬਾਅਦ ਕਿਤੇ ਮੈਂ ਫੇਰ ਉਹਦੇ ਕੋਲੇ ਗਿਆ, ਮੈਂ ਯਾਰ ਤੂੰ ਕੀ ਕੁਛ ਬਣਾਇਆ?
ਹੂੰ ਹੂੰ ਹੂੰ
ਉਹ ਕਹਿੰਦਾ ਮੈਂ ਇੱਕ ਬੇਟੀ ਦਾ ਰਿਸ਼ਤਾ ਮਹਾਰਾਸ਼ਟਰ ਕੀਤਾ, ਇੱਕ ਦਾ ਦਿੱਲੀ ਕੀਤਾ।
ਅੱਛਾ।
ਮੇਰਾ ਪੜ੍ਹਾਈ ਬੱਚੇ ਨੇ ਬਹੁਤ ਜ਼ਿਆਦਾ ਪੜ੍ਹਾਈ ਕੀਤੀ ਹੈ ਤੇ ਮੈਂ ਹੁਣ 85 ਲੱਖ ਦਾ ਇੱਥੇ ਬਠਿੰਡੇ 'ਚ ਮਕਾਨ ਲਿਆ।
ਹੂੰ ਅੱਛਾ, 85 ਲੱਖ ਦਾ।
ਹਾਂ, ਉਹ ਬੰਦਾ ਅੱਜ ਵੀ ਜੇ ਕੋਈ ਬੰਦਾ ਕਹੇ ਨਾ ਇਹ ਗੱਲ ਬਣਾ ਕੇ ਕਰਤੀ, ਜਿੱਥੇ ਆਪਣਾ ਕਚਹਿਰੀਆਂ ਦੇ ਕੋਲੇ ਡਾਕਟਰ ਅੰਬੇਦਕਰ ਦਾ ਬੁੱਤ ਲੱਗਿਆ, ਉੱਥੇ ਉਹਦੀ ਰੇਹੜੀ ਲੱਗਦੀ ਹੈ ਗੋਲ ਗੱਪਿਆਂ ਦੀ, ਆਪਣਾ ਦਹੀਂ ਭੱਲੇ, ਚਾਟ ਵਗੈਰਾ।
ਹੂੰ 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 ਹੂੰ। ਅੱਛਾ।
ਸਵੇਰੇ ਜਾ ਕੇ ਮੈਂ ਉਹਦੇ ਨਾਲ ਮੂੰਹ ਤੇ ਗੱਲ ਕਰਾ ਦੂੰਗਾ।
ਹੂੰ।
ਜਿਹੜੇ ਬੰਦੇ ਨੇ ਕੰਮ ਕਰਨਾ ਨਾ, ਗੋਲ ਗੱਪੇ ਲਾ ਲਓ, ਸਾਡੇ ਚਾਹਾਂ ਵਾਲੇ ਇਹੋ ਜਿਹੀਆਂ ਸਟਾਲਾਂ ਲੱਗੀਆਂ ਹੁਣ ਬਠਿੰਡੇ 'ਚ, ਜਿਹੜੀ ਤਿੰਨ ਕੋਣੀ ਤੇ ਸਟਾਲ ਲੱਗਦੀ ਹੈ, ਉੱਥੇ ਸਵੇਰੇ ਲੋਕ ਸੈਰ ਕਰਨ ਜਾਂਦੇ ਆ ਤੇ ਉੱਥੇ ਆ ਕੇ ਚਾਹਾਂ ਪੀਂਦੇ ਆ।
ਹੂੰ। ਹੂੰ। ਹੂੰ।
10 ਰੁਪਈਆਂ ਦਾ ਗਲਾਸ ਹੋਊਗਾ ਤੇ 5000 4000 ਜੇ ਇੱਕ ਦਿਨ ਦੀ ਆਮਦਨ ਹੋਈ ਤਾਂ ਤੁਸੀਂ ਉਹਦੀ ਇੱਕ ਮਹੀਨੇ ਦੀ ਜਾਂ ਸਾਲ ਦੀ ਰੇਸ਼ੋ ਕੱਢ ਲਓ, ਪੈਸੇ ਕਿੰਨੇ ਬਣਦੇ ਤੇ ਉਹ ਮਕਾਨ ਲੈਣਗੇ, ਅੱਗੇ ਵਧਣਗੇ।
ਬਿਲਕੁਲ। ਹੂੰ। ਹੂੰ। ਹੂੰ।
ਅਸੀਂ ਲੋਕ ਬਸ ਜੇ ਸਾਡੇ ਕੋਲੇ 2 ਕਿੱਲੇ ਜ਼ਮੀਨ ਦੇ ਆ ਜਾਂ ਗੱਡੀ ਆ ਸਾਡੇ ਕੋਲੇ ਲੱਖ 2 ਲੱਖ ਰੁਪਈਏ ਦੀ, ਰੇਹੜੀ ਵਾਲੇ ਕੋਲੇ ਗੋਲ ਗੱਪੇ ਖਾਂਦੇ ਤੇ ਉਹਨੂੰ ਬਿਹਾਰੀ ਦੱਸਦੇ ਆ ਤੇ ਉਹਦੇ ਨਾਲ ਮਜ਼ਾਕ ਕਰਦੇ ਆ, ਤੂੰ ਇੱਦਾਂ ਨਹੀਂ ਕਰਦਾ, ਤੂੰ ਇੱਦਾਂ ਨਹੀਂ ਕਰਦਾ।
ਹੂੰ। ਹੂੰ। ਹੂੰ।
ਉੱਥੇ ਅਸੀਂ ਆਪਦਾ ਵੱਡਾਪਣ ਦਿਖਾਉਂਦੇ ਆ, ਪਰ ਅਸੀਂ ਉਹਦੀ ਬੈਕਗਰਾਉਂਡ ਵੱਲ ਨਹੀਂ ਜਾਂਦੇ ਵੀ ਉਹਨੇ ਉਹ ਰੇਹੜੀ ਦੇ ਵਿੱਚੋਂ ਸਾਡੇ ਨਾਲੋਂ ਕਿੰਨਾ ਕੁਛ ਵੱਧ ਕਮਾਈ ਬੈਠਾ।
ਹੂੰ। ਹੂੰ। ਬਿਲਕੁਲ।
ਕੰਮ ਹੀ ਕੰਮ ਕਰੇ ਤੋਂ ਬਿਨਾਂ ਕੁਛ ਨਹੀਂ ਹੋਣਾ।
ਹੂੰ।
ਅਸੀਂ ਜਿਹੜੀ ਲੋਕ ਲੱਜੋਂ ਛੱਡ ਕੇ ਕੰਮ ਤੱਕ ਸੀਮਿਤ ਰਹੀਏ ਤਾਂ ਅੱਗੇ ਵਧਾਂਗੇ, ਹੋ ਨਹੀਂ ਸਕਦਾ ਅਸੀਂ ਨਾ ਵਧੀਏ।
ਹੂੰ। ਨਹੀਂ, ਜੇ Punjabi ਆਪਾਂ ਇੱਕ ਮੰਨ ਲਈਏ ਵੀ ਆਪਣਾ ਪਰਵਾਸੀ ਹੈ, ਉਹ ਇੱਥੋਂ ਪੰਜਾਬ ਦੇ ਵਿੱਚੋਂ ਚਲਿਆ ਵੀ ਜਾਂਦਾ, ਕੀ ਲੱਗਦਾ ਵੀ ਘਟਨਾਵਾਂ ਬੰਦ ਹੋ ਜਾਣਗੀਆਂ?
ਘਟਨਾਵਾਂ ਤਾਂ ਸਾਡੇ ਆਪ ਦੇ ਲੋਕ ਕਿਹੜਾ ਨਹੀਂ ਕਰੀ ਜਾਂਦੇ,
ਹੂੰ।
ਸਾਡੇ ਆਪ ਦੇ ਲੋਕ ਵੀ ਤਾਂ ਕਰੀ ਜਾਂਦੇ ਆ। ਹੁਣ ਆਪਣੇ ਫਰੀਦਕੋਟ ਢਿੱਲਵਾਂ ਦਾ ਕੋਈ ਕੇਸ ਆਇਆ, ਇੱਕ ਬੱਚੇ ਨਾਲ ਬਦਫੈਲੀ ਤਿੰਨ ਸਾਡੇ ਜ਼ਿਮੀਂਦਾਰ ਲੋਕਾਂ ਨੇ ਕੀਤੀ ਹੈ।
ਹੂੰ। ਹੂੰ।
ਉਹ ਜ਼ਿਮੀਂਦਾਰ ਕੀ ਮੰਨ ਲਓ ਸਾਡੇ ਪੰਜਾਬ ਦੇ ਲੋਕ, ਮੈਨੂੰ ਇਹ ਨਹੀਂ ਪਤਾ ਕਿਹੜੇ ਭਾਈਚਾਰੇ ਦੇ ਆ।
ਹੂੰ।
ਇੱਕ ਉਹ ਸਾਰਾ 9-10 ਸਾਲ ਦਾ ਬੱਚਾ, ਉਹਦੇ ਨਾਲ ਉਹ ਪੇਪਰ ਦੇ ਵਿੱਚ ਖਬਰ ਆਈ ਹੈ, ਮੀਡੀਆ 'ਚ ਆਈ ਹੈ।
ਹੂੰ।
ਫਿਰ ਦੱਸੋ ਉਹ ਕਿਸੇ ਵੀ ਭਾਈਚਾਰੇ ਦੇ ਹੋਣ, ਕੀ ਅਸੀਂ ਉਹਨਾਂ ਨੂੰ ਬਾਹਰ ਕੱਢਾਂਗੇ?
ਬਿਲਕੁਲ।
ਕਿੱਥੇ ਕੱਢੋਗੇ?
ਕੀ ਸਜ਼ਾਵਾਂ ਕੀ ਹੋਣੀਆਂ ਚਾਹੀਦੀਆਂ ਜਿਹੜੀ ਮਤਲਬ ਇਦਾਂ ਦੀ ਘਟਨਾਵਾਂ ਕਰਦੇ ਆ, ਚਾਹੇ ਪਰਵਾਸੀ ਹੋਵੇ ਚਾਹੇ Punjabi ਹੋਵੇ, ਸਜ਼ਾਵਾਂ ਕੀ ਹੋਣੀਆਂ ਚਾਹੀਦੀਆਂ ਸਰਕਾਰ ਵੱਲੋਂ ਉਹਨਾਂ ਨੂੰ?
ਸਜ਼ਾਵਾਂ ਤਾਂ ਦੇਖੋ ਜੀ, ਸਾਡਾ ਜਿਹੜਾ ਇੰਡੀਆ ਦਾ ਸਿਸਟਮ ਆ ਨਾ, ਲਾਅ ਐਂਡ ਆਰਡਰ ਬਹੁਤ ਹੀ ਮਾੜਾ ਹੈ, ਬਹੁਤ ਹੀ ਘਟਿਆ ਤੇ ਬਹੁਤ ਅਦਰ ਕੰਟਰੀਆਂ ਨਾਲੋਂ ਨੀਚੇ ਨੀਚੇ ਲੈਵਲ ਤੇ ਹੈ।
ਹੂੰ। ਹੂੰ। ਹੂੰ।
ਜਿਹੋ ਜਿਹਾ ਅਪਰਾਧ ਆ ਉਹਨੂੰ ਇੱਕ ਮਹੀਨੇ 'ਚ ਉਹੋ ਜਿਹੀ ਸਜ਼ਾ ਦਿੱਤੀ ਜਾਵੇ ਤਾਂ ਅਪਰਾਧ ਬੰਦ ਹੋ ਜਾਣਗੇ, ਹੱਥ ਕੱਟੇ ਜਾਣ ਤੁਰੰਤ।
ਹੂੰ। ਹੂੰ।
ਜਿਵੇਂ ਹੁਣ ਆਪਣੀਆਂ ਇਹੋ ਜਿਹੀਆਂ ਕੰਟਰੀਆਂ ਜਿੱਥੇ ਪਬਲਿਕ ਦੇ ਵਿੱਚ ਲਿਆ ਕੇ ਉਹਨੂੰ ਸ਼ੂਟ ਕੀਤਾ ਜਾਂਦਾ, ਉਹੋ ਜਿਹਾ ਮਾਹੌਲ ਬਣੇ ਤਾਂ ਫੇਰ ਹੀ ਅਪਰਾਧ ਰੁਕਣਗੇ।
ਹੂੰ।
ਹੁਣ ਮੈਂ ਤੁਹਾਨੂੰ ਇੱਕ ਉਦਾਹਰਨਾਂ ਦਿੰਦਾ, ਚਿੱਟੇ ਦੀ ਸਰਕਾਰ ਨੇ ਬੜਾ ਜ਼ੋਰ ਲਾਇਆ ਵੀ ਚਿੱਟਾ ਬੰਦ ਕਰੋ, ਚਿੱਟਾ ਬੰਦ ਕਰੋ।
ਹੂੰ। ਹੂੰ।
ਜਿਹੜੇ ਵੀ ਕਿਸੇ ਮੰਨ ਲਓ ਥਾਣੇ ਦੇ ਏਰੀਏ 'ਚੋਂ ਜਿੰਨੇ ਪਿੰਡ ਪੈਂਦੇ ਉੱਥੋਂ ਚਿੱਟਾ ਫੜਿਆ ਜਾਂਦਾ ਤਾਂ SHO ਦੀ ਬਦਲੀ ਹੋ ਜਾਂਦੀ ਹੈ।
ਹੂੰ।
ਕਿ ਉਹਦੇ ਨਾਲ ਚਿੱਟਾ ਬੰਦ ਹੋ ਜਾਊਗਾ?
ਹੂੰ।
ਸਾਡੇ ਅੱਜ ਤੋਂ 10 ਕੁ ਸਾਲ 12 ਸਾਲ ਪਹਿਲਾਂ ਫਰੈਂਸੀਡਲ ਕਰੈਕਸ ਜਿਹਨੂੰ ਕਹਿੰਦੇ ਆ, ਉਹਦਾ ਬੜਾ ਜ਼ੋਰ ਫੜਿਆ ਸੀ।
ਅੱਛਾ।
ਉਹਨੂੰ ਸਾਡੇ ਪਹਿਲਾਂ ਲੋਕ ਪੀਣ ਲੱਗ ਗਏ, ਜਦੋਂ ਉਹਦਾ ਰੇਟ ਸੀਗਾ 40 ਕੁ ਰੁਪਈਏ, 38 ਰੁਪਈਏ।
ਹੂੰ।
ਪੀਣ 'ਚ ਬੜੀ ਸਵਾਦ ਸੀ, ਮਿੱਠੀ ਸੀ, ਉੱਪਰੋਂ ਚਾਹ ਪੀਣੀ। ਉਹਦਾ ਨਸ਼ਾ ਜਦੋਂ ਘਰ ਘਰ ਵੜ ਗਿਆ, ਸਵਾਦ 'ਚ ਹੀ ਕੁਛ ਤਾਂ ਲੋਕ ਲੱਗ ਗਏ, ਕੁਛ ਇੱਕ ਦੂਜੇ ਨੂੰ ਦੇਖ ਕੇ ਲੱਗ ਗਏ ਵੀ ਕੀ ਚੀਜ਼ ਹੈ। ਜਦੋਂ ਅਫਸਰਾਂ ਦੇ, ਮੁਲਾਜ਼ਮਾਂ ਦੇ ਬੱਚੇ ਉਹ ਚੀਜ਼ 'ਚ ਵੜ ਗਏ, ਉਹਦੀ ਹੈਵੀ ਰਿਕਵਰੀ 200 300 ਸੀਸੀ ਤੋਂ ਉੱਪਰ ਸੀ। ਤੇ ਉਦੋਂ ਥੱਲੇ ਜਦੋਂ ਫੜੀ ਜਾਂਦੀ, ਬੰਦਾ ਛੁੱਟ ਜਾਂਦਾ ਸੀ। ਜਦੋਂ ਸਰਕਾਰ ਨੂੰ ਵਕਤ ਪੈ ਗਿਆ, ਲੀਡਰਾਂ ਨੂੰ ਵਕਤ ਪੈ ਗਿਆ, ਜੱਜ ਸਾਹਿਬ ਜਿਹੜੇ ਆਪਣੇ ਜੱਜ ਸਾਹਿਬ ਆ, ਉਹਨਾਂ ਦੇ ਬੱਚੇ ਇਸ ਚੀਜ਼ 'ਚ ਵੜ ਗਏ, ਤਾਂ ਇਹਨਾਂ ਨੇ ਉਸ ਚੀਜ਼ ਦਾ ਕਾਨੂੰਨ ਪਾਸ ਕਰਾਇਆ ਵੀ 10 ਸੀਸੀਆਂ 'ਚ 10 ਸਾਲ ਸਜ਼ਾ। ਆਪਣੇ ਖੇਮੋਣੇ ਵੀ ਹੋਈ, ਆਪਣੇ ਪਿੰਡੋਂ ਵੀ ਹੋਈ। ਇਹ ਤੁਸੀਂ ਮੰਨ ਲਓ ਕਿਤੋਂ ਵੀ ਪਤਾ ਕਰ ਲਿਓ ਵੀ 10 ਸਾਲ 'ਚ ਜੋ 10 ਸਾਲ, 10 ਸੀਸੀਆਂ 'ਚ 10 ਸਾਲ ਸਜ਼ਾ ਹੋ ਗਈ ਤੇ ਫੈਂਸੀਡਲ ਬੰਦ ਹੋ ਗਈ। ਅੱਜ ਤੁਸੀਂ ਦੇਖੋ ਕਿੰਨਾ ਕੁ ਫੈਂਸੀਡਲ ਦਾ, ਕਰੈਕਸ ਦਾ ਨਾਮ ਚੱਲਦਾ, ਕਿੰਨੇ ਕੇਸ ਫੜੇ ਜਾਂਦੇ ਆ। ਇਹ ਜਿਹੜੀ ਮੰਨ ਲਓ ਚਿੱਟਾ, ਹੁਣ ਇਹਦੀ 250 ਗ੍ਰਾਮ ਹੈਵੀ ਰਿਕਵਰੀ ਹੈ ਤੇ 250 ਗ੍ਰਾਮ ਇਹਨਾਂ ਤੋਂ ਫੜਿਆ ਨਹੀਂ ਜਾਂਦਾ, 2 ਗ੍ਰਾਮ 3 ਗ੍ਰਾਮ ਹੈ, ਤੇ ਇਹ ਬੰਦ ਕਿਵੇਂ ਹੋਊਗਾ? ਇਹ ਸਰਕਾਰਾਂ ਨੂੰ ਹੀ ਫੈਸਲੇ ਲੈਣੇ ਪੈਂਦੇ ਆ। ਸਰਕਾਰਾਂ ਹਰੇਕ ਚੀਜ਼ ਤੇ ਕਾਨੂੰਨ ਬਣਾਉਣ, ਚੰਗਾ ਕਾਨੂੰਨ ਬਣਾਉਣ, ਕਚਹਿਰੀਆਂ 'ਚ ਨਾ ਰੋਲਣ, ਜਿਹਦਾ ਸਰਕਾਰ ਨੂੰ ਕੋਈ ਬੈਨੀਫਿਟ ਨਹੀਂ। 5 ਸਾਲ 4 ਸਾਲ ਬੰਦਾ ਤੁਰਿਆ ਫਿਰਦਾ ਹੈ, ਉੱਥੇ ਉਦੋਂ ਨੂੰ ਗਵਾਹ ਮੁੱਕਰ ਕੇ ਕੋਈ ਹੋਰ ਹੋ ਗਿਆ, ਕੇਸ ਖਤਮ ਹੋ ਗਿਆ। ਜਦੋਂ ਤੁਸੀਂ ਲੰਬਾ ਸਮਾਂ ਦਿਓਗੇ ਨਾ ਕਿਸੇ ਵੀ ਕੇਸ ਨੂੰ, ਲੰਬੇ ਸਮੇਂ 'ਚ ਇਹੋ ਜਿਹਾ ਕੋਈ ਬੰਦਾ ਨਹੀਂ ਜਿਹੜਾ ਖਰੀਦਿਆ ਨਹੀਂ ਜਾਂਦਾ। ਹੋ ਸਕਦਾ ਜਿਹੜੇ ਅੱਜ ਆਪਣਾ ਪਰਵਾਸੀ ਨੇ ਜਿਹੜੀ ਘਟਨਾ ਕੀਤੀ ਉਹ ਬੱਚੇ ਨਾਲ, ਉਹਦੇ ਜਿਹੜੇ ਮਦਈ ਹੈ ਉਹਨਾਂ ਨੂੰ ਕੋਈ ਇਹੋ ਜਿਹਾ ਲਾਲਚ ਜਾਂ ਇਹੋ ਜਿਹੀ ਧਮਕੀ ਦਿੱਤੀ ਜਾਵੇ, ਕੋਈ ਇਹੋ ਜਿਹੇ ਸਾਡੇ ਮੰਨ ਲਓ ਹੁਣ ਗੈਂਗਸਟਰ ਬੈਠੇ ਆ, ਕੋਈ ਉਹਨਾਂ ਕੋਲੇ ਫੰਡਿੰਗ ਇਹੋ ਜਿਹੀ ਜਾਵੜੇ, ਉਹ ਪਰਿਵਾਰ ਨੂੰ ਧਮਕੀ ਜਾਵੜੇ ਤੇ ਕੱਲ ਨੂੰ ਉਹ ਗਵਾਹੀ ਮੁੱਕਰ ਜਾਣ ਤੋਂ ਪਰਦੇਸੀ ਫਿਰ ਬਰੀ ਹੋਊਗਾ ਨਾ, ਹੋਰ ਕੀ ਹੋਊਗਾ?
ਬਿਲਕੁਲ ਬਿਲਕੁਲ।
ਤੁਰੰਤ ਜਿਹੜੀ ਘਟਨਾ ਉਹਦੀ ਤੁਰੰਤ ਸਜ਼ਾ ਦਿੱਤੀ ਜਾਵੇ, 1 ਮਹੀਨੇ ਦੇ ਅੰਦਰ ਅੰਦਰ ਅਪਰਾਧ ਬੰਦ ਹੋ ਜਾਣਗੇ। ਐਡੀ ਗੱਲ ਨਹੀਂ ਵੀ ਨਹੀਂ ਬੰਦ ਹੋਣਗੇ।
ਆਪਾਂ ਤੇਜਾ ਭਲਵਾਨ ਤੋਂ ਲਾਸਟ ਸਵਾਲ ਲੈ ਲਈਏ, ਦਰਸ਼ਕਾਂ ਨੂੰ ਅਪੀਲ ਕੀ ਕਰੋਗੇ ਇਸ ਚੀਜ਼ ਬਾਰੇ, ਪ੍ਰਵਾਸੀਆਂ ਬਾਰੇ?
ਅਪੀਲ ਤਾਂ ਇਹ ਹੈ ਜੀ, ਪ੍ਰਵਾਸੀਆਂ ਬਾਰੇ ਕੋਈ ਅਪੀਲ ਨਹੀਂ। ਅਸੀਂ ਦੇਖੋ ਵੀ ਅਸੀਂ ਜਿਹੜਾ ਇੱਕ ਅਦਰ ਕਾ ਮੰਨ ਲਓ ਸਟੇਟ ਦਾ ਬੰਦਾ, ਉਹਨੂੰ ਅਸੀਂ ਰੱਖਦੇ ਹਾਂ, ਆਪਦੇ ਪਰਿਵਾਰ 'ਚ ਵਾੜਦੇ ਹਾਂ, ਆਪਦੇ ਘਰ 'ਚ ਵਾੜਦੇ ਹਾਂ। ਹਾਲਾਂਕਿ ਅੱਜ ਦੇ ਮਾਹੌਲ 'ਚ ਮਾਸੀ ਦਾ ਮੁੰਡਾ, ਚਾਚੇ ਦਾ ਮੁੰਡਾ, ਤਾਏ ਦਾ ਮੁੰਡਾ, ਤੁਸੀਂ ਉਹਨੂੰ ਵੀ ਆਪਣੀ ਧੀ ਭੈਣ ਦੇ ਕੋਲੇ ਨਹੀਂ ਬਿਠਾ ਸਕਦੇ, ਜਿਹੜਾ ਅੱਜ ਦੀ ਸਥਿਤੀ, ਅੱਜ ਦਾ ਮਾਹੌਲ ਹੈ। ਇਹ ਲੋਕ ਹੀ ਸੋਚਣ, ਚੰਦ ਪੈਸਿਆਂ ਦੀ ਖਾਤਰ ਆਪਦੇ ਪਰਿਵਾਰ 'ਚ ਵਾੜਨਾ, ਆਪਦੇ ਮਹੱਲੇ 'ਚ ਵਾੜਨਾ, ਆਪਣੇ ਏਰੀਏ 'ਚ ਵਾੜਨਾ, ਉਹਨੂੰ ਰੱਖਣਾ, ਉਹਦੇ ਨਾਲ ਸਾਂਝ ਪਾਉਣੀ, ਇਹ ਸਾਡੇ ਲੋਕਾਂ ਦੀ ਮੂਰਖਤਾ ਹੈ, ਨਾ ਕਿ ਉਹਨਾਂ ਦੀ।
ਬਿਲਕੁਲ। ਇਹ ਸਨ ਸਾਡੇ ਨਾਲ ਤੇਜਾ ਭਲਵਾਨ ਪਿੰਡ ਜੀਦੇ ਤੋਂ, ਜਿਨ੍ਹਾਂ ਨੇ ਜੋ ਕਿ ਮਸਲਾ ਚੱਲ ਰਿਹਾ ਕਾਫੀ ਪੰਜਾਬ ਦੇ ਵਿੱਚ Punjabi vs ਪਰਵਾਸੀ, ਉਹਦੇ ਬਾਰੇ ਚਰਚਾ ਕੀਤੀ ਅਸੀਂ ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਧੰਨਵਾਦ।